ਫਗਵਾੜਾ ਸ਼ਹਿਰ ਚੋਰਾਂ ਦਾ ਅੱਡਾ ਬਣਦਾ ਜਾ ਰਿਹਾ ਹੈ, ਪਰ ਪੁਲਿਸ ਚੋਰਾਂ ਨੂੰ ਫੜਨ ਵਿੱਚ ਨਾਕਾਮਯਾਬ ਦਿਖਾਈ ਦੇ ਰਹੀ ਹੈ। ਸ਼ਹਿਰ ਵਿੱਚ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਹੁਣ ਤਾਜ਼ਾ ਘਟਨਾ ਕੋਰਟ ਕੰਪਲੈਕਸ ਨਜ਼ਦੀਕ ਉਦੋਂ ਵਾਪਰੀ, ਜਦੋਂ ਮੋਟਰਸਾਈਕਲ ਸਵਾਰ ਚੋਰ ਇੱਕ ਮਹਿਲਾ ਦੇ ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਗਏ। ਇਸ ਸੰਬੰਧੀ ਪੀੜਤ ਵਿਅਕਤੀ ਨੇ ਦੱਸਿਆ ਕਿ ਉਹ ਕਚਹਿਰੀਓਂ ਕੰਮ ਕਰਵਾ ਕੇ ਵਾਪਸ ਆਪਣੇ ਘਰ ਜਾ ਰਹੇ ਸਨ ਕਿ ਮੋਟਰਸਾਈਕਲ ਸਵਾਰ ਚੋਰਾਂ ਨੇ ਉਸ ਦੇ ਮੋਟਰਸਾਈਕਲ ਦੇ ਪਿੱਛੇ ਬੈਠੀ ਉਸ ਦੀ ਪਤਨੀ ਦੀ ਚੈਨ ਖੋਹ ਲਈ ਤੇ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਇਸ ਦੀ ਸ਼ਿਕਾਇਤ ਕੀਤੀ।
ਮੇਰਾ ਨਾਮ ਰਜੇਸ਼ ਸਿਆਲ ਹੈ ਜੀ।
ਹਾਂਜੀ।
ਵਾਸੀ ਅਰਬਨ ਸਟੇਟ 23 ਨੰਬਰ, ਕੋਠੀ ਨੰਬਰ 23।
ਸਰ, ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ?
ਮਾਮਲਾ ਇਹ ਆ ਵੀ ਅਸੀਂ ਬੈਂਕ ਤੋਂ ਘਰ ਜਾ ਰਹੇ ਸੀ, ਅਰਬਨ ਸਟੇਟ ਕਚਹਿਰੀ ਦੇ ਕੋਲੋਂ ਪੁਲ ਦੇ ਉੱਤੇ ਚੜ੍ਹਨ ਲੱਗੇ ਆ ਤਾਂ ਪਿੱਛੋਂ ਚੈਨ ਲਾ, ਮੇਰੀ ਮਿਸਿਜ ਮੇਰੇ ਐਕਟਿਵਾ ਦੇ ਮਗਰ ਬੈਠੀ ਸੀ, ਉਹਨਾਂ ਦੀ ਚੈਨ ਲਾ ਕੇ ਲੈ ਗਏ। ਦੋ ਸੁਨੀਤਾ ਸਿਆਲ।
ਤੁਹਾਡੇ ਮਿਸਿਸ ਦਾ ਨਾਂ ਕੀ ਹੈ ਜੀ? ਅਤੇ ਸਰ, ਇਹ ਕਿੰਨੇ ਕੁ ਵਜੇ ਹੋਇਆ ਹਾਦਸਾ?
ਇੱਕ 12:50 ਤੇ।
ਅਤੇ ਸਰ, ਚੈਨ ਕਿੰਨੇ ਕੁ ਤੋਲੇ ਦੀ ਸੀ?
1.5 ਤੋਂ 2 ਤੋਲੇ ਦੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਦਰਖਾਸਤ ਦੇ ਕੇ ਆਏ ਆ, SHO ਸਾਹਿਬ ਕਹਿੰਦੇ ਪੈਰਵਾਈ ਕਰਦੇ ਆ।
ਅਤੇ ਕੋਈ ਕੈਮਰੇ ਕੂਮਰਿਆਂ 'ਚ ਭਾਲ ਕੀਤੀ ਕੋਈ CCTV ਕੈਮਰੇ 'ਚ?
ਨਹੀਂ, ਹਾਲੇ ਨਹੀਂ, ਕਹਿੰਦੇ ਡਿਊਟੀ ਅਫਸਰ ਨੂੰ ਮਿਲਿਆ ਮੈਂ, ਡਿਊਟੀ ਅਫਸਰ ਕਹਿੰਦਾ ਕੈਮਰੇ ਜਾ ਕੇ ਦੇਖਦੇ ਆ।
ਹਾਂਜੀ। ਜਿੱਦਾਂ ਸਰ ਸ਼ਹਿਰ ਦੇ ਵਿੱਚ ਬਹੁਤ ਵਾਰਦਾਤਾਂ ਹੋ ਰਹੀਆਂ, ਅਤੇ ਇਹਦੇ ਬਾਰੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਮੰਗ ਕੀ ਹੈ ਜੀ, ਬੁਰਾ ਹਾਲ ਆ, ਜੰਗਲ ਰਾਜ ਆ, ਕੋਈ ਜਾਣਦਾ ਨਹੀਂ ਕੁਛ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਕੋਈ ਸੁਣਦਾ ਨਹੀਂ, ਕੋਈ ਸੁਣਵਾਈ ਨਹੀਂ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।